ਯਾਨੀ ਉਹਨਾਂ ਦਾ ਸੰਦੇਸ਼ ਉਹਨਾਂ ਦੀ ਗੁਰਬਾਣੀ ਉਹਨਾਂ ਦੇ ਬਚਨ ਜੁਗੋ ਜੁਗ ਅਟਲ ਨੇ ਤੇ ਸਮੁੱਚੇ ਸੰਸਾਰ ਲਈ ਨੇ ਸਿਰਫ ਪੰਜਾਬ ਤੱਕ ਜਾਂ ਸਿਰਫ ਸਿੱਖਾਂ ਤੱਕ ਨਹੀਂ ਇਸੇ ਤਰ੍ਹਾਂ ਗੁਰੂ ਸਾਹਿਬ ਨੇ ਖਾਲਸੇ ਨੂੰ ਹਰ ਮੈਦਾਨ ਫਤਿਹ ਦਾ ਜਿਹੜਾ ਸਿਧਾਂਤ ਬਖਸ਼ਿਆ ਉਹ ਹਰ ਖੇਤਰ ਵਿੱਚ ਫਤਿਹ ਦਾ ਇਸੇ ਤਰ੍ਹਾਂ ਹੀ ਗੁਰੂ ਸਾਹਿਬਾਨ ਨੇ ਸਿੱਖ ਕੌਮ ਦੀ ਬਹੁਤ ਵੱਡੀ ਅਚੀਵਮੈਂਟ ਐਸੀ ਅਚੀਵਮੈਂਟ ਜਿਹਦੀ ਚਰਚਾ ਹੋਣੀ ਚਾਹੀਦੀ ਸੀ ਜਿਹਦੀ ਗੱਲ ਹੋਣੀ ਚਾਹੀਦੀ ਸੀ ਤੇ ਠੀਕ ਠਾਕ ਕਿਸਮ ਦੀ ਉਹਦੀ ਚਰਚਾ ਹੋਣੀ ਚਾਹੀਦੀ ਸੀ ਲੇਕਿਨ ਗੋਦੀ ਮੀਡੀਆ ਬਿਲਕੁਲ ਖਮੋਸ਼ ਰਿਹਾ ਤੇ ਐਸੀ ਗੋਦੀ ਮੀਡੀਆ ਨੂੰ ਅੱਗ ਲੱਗੀ ਤੇ ਉਹਨੇ ਕੋਈ ਗੱਲਬਾਤ ਨਹੀਂ ਕੀਤੀ ਸਿੱਖਾਂ ਦਾ ਕੀ ਅਚੀਵਮੈਂਟ ਏ ਪੰਜਾਬੀਆਂ ਦੀ ਕੀ ਅਚੀਵਮੈਂਟ ਏ ਅਮਰੀਕਾ ਦੇ ਅੰਦਰ ਗੁਰੂ ਦੀ ਬਾਣੀ ਸੁਣਾ ਕੇ ਬਹੁਤ ਵੱਡਾ ਇਵਾਰਡ ਜਿੱਤਿਆ ਇਸੇ ਮੱਤਲਕ ਅੱਜ ਦੀ ਵੀਡੀਓ ਹੈ ਵੀਡੀਓ ਆਲ ਵਦਨ ਤੋਂ ਪਹਿਲੇ ਤਮਾਮ ਦੋਸਤਾਂ ਕੋ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਨ ਆਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਦੇ ਹਾਂ ਗੁਰੂ ਸਾਹਿਬਾਂ ਦੀਆਂ ਕੀਤਿਆਂ ਬਖਸ਼ਿਸ਼ਾਂ ਯੂਨੀਵਰਸਲ ਨੇ ਯਾਨੀ ਉਹਨਾਂ ਦਾ ਸੰਦੇਸ਼ ਉਹਨਾਂ ਦੀ ਗੁਰਬਾਣੀ ਉਹਨਾਂ ਦੇ ਬਚਨ ਜੁਗੋ ਜੁਗ ਅਟਲ ਨੇ ਤੇ ਸਮੁੱਚੇ ਸੰਸਾਰ ਲਈ ਨੇ ਸਿਰਫ ਪੰਜਾਬ ਤੱਕ ਜਾਂ ਸਿਰਫ ਸਿੱਖਾਂ ਤੱਕ ਨਹੀਂ ਇਸੇ ਤਰ੍ਹਾਂ ਗੁਰੂ ਸਾਹਿਬ ਨੇ ਖਾਲਸੇ ਨੂੰ ਹਰ ਮੈਦਾਨ ਫਤਿਹ ਦਾ ਜਿਹੜਾ ਸਿਧਾਂਤ ਬਖਸ਼ਿਆ ਉਹ ਹਰ ਖੇਤਰ ਵਿੱਚ ਫਤਿਹ ਦਾ ਹੈ। ਇਸੇ ਤਰ੍ਹਾਂ ਹੀ ਗੁਰੂ ਸਾਹਿਬਾਨ ਨੇ ਸਾਨੂੰ ਕੀਰਤਨ ਗਾਇਨ ਕਰਨ ਦੀ ਨਵੇਕਲੀ ਸ਼ੈਲੀ ਬਖਸ਼ੀ ਜਿਹੜੀ ਭਾਈ ਮਰਦਾਨਾ ਜੀ ਤੋਂ ਸ਼ੁਰੂ ਹੋ ਕੇ ਅੱਜ ਦੇ ਸਮੇਂ ਤੱਕ ਪਹੁੰਚੀ ਹੈ। ਗੁਰੂ ਸਾਹਿਬ ਨੇ ਸਾਨੂੰ ਰਾਗਾਂ ਵਿੱਚ ਕੀਰਤਨ ਕਰਨ ਦੀ ਹਦਾਇਤ ਦਿੱਤੀ। ਅੱਜ ਦੇ ਸਮੇਂ ਜਦੋਂ ਕੀਰਤਨ ਲਿਫਾਫਿਆਂ ਤੱਕ ਸੀਮਤ ਹੈ ਸਿਰਫ ਭੇਟਾਂ ਤੱਕ ਹੀ ਸੀਮਤ ਹੈ। ਫਿਲਮੀ ਟੀਮਸ ਦੇ ਉੱਤੇ ਗੁਰਬਾਣੀ ਗਾਇਨ ਕੀਤੀ ਜਾ ਰਹੀ ਹੈ ਅਜਿਹੇ ਸਮੇਂ ਕੀ ਤੁਸੀਂ ਸੋਚ ਸਕਦੇ ਹੋ ਕਿ ਕਿਸੇ ਨੇ ਗੁਰਬਾਣੀ ਗਾਇਨ ਕੀਤੀ ਹੋਵੇ ਤੇ ਉਸ ਨੂੰ ਦੁਨੀਆ ਦਾ ਸਭ ਤੋਂ ਵੱਡਾ 뮤జిక్ ਅਵਾਰਡ ਮਿਲਿਆ ਹੋਵੇ ਅੱਜ ਕੱਲ ਕਰਾਂਗੇ ਗ੍ਰੇਮੀ ਅਵਾਰਡਸ ਦੀ ਗ੍ਰੇਮੀ ਅਵਾਰਡਸ ਦੁਨੀਆ ਭਰ ਦੇ ਸੰਗੀਤ ਦੀ ਦੁਨੀਆ ਦਾ ਇੱਕ ਬਹੁਤ ਵੱਡਾ ਅਵਾਰਡ ਹੈ ਜਿਹੜਾ ਕਿ ਅਮਰੀਕਾ ਦੀ ਨੈਸ਼ਨਲ ਅਕੈਡਮੀ ਆਫ ਰਿਕਾਰਡਿੰਗ ਆਰਟਸ ਐਂਡ ਸਾਇੰਸਸ ਵੱਲੋਂ ਮਿਊਜ਼ਿਕ ਵਿੱਚ ਟੌਪ ਪਰ ਸੰਗੀਤਕਾਰਾਂ ਤੇ ਗਾਇਕਾਂ ਨੂੰ ਦਿੱਤਾ ਜਾਂਦਾ ਹੈ ਇਹ ਅਵਾਰਡ ਸੰਗੀਤ ਦੀ ਦੁਨੀਆ ਦਾ ਸਭ ਤੋਂ ਵੱਡਾ ਪੁਰਸਕਾਰ ਹੈ ਇਸ ਨੂੰ ਜਿੱਤਣਾ ਦੁਨੀਆ ਦੇ ਹਰ ਗਾਇਕ ਦਾ ਸੁਪਨਾ ਹੁੰਦਾ ਹੈ ਸੰਗੀਤ ਜਗਤ ਦਾ ਔਸਕਰ ਕਹੇ ਜਾਣ ਵਾਲਾ ਗ੍ਰੇਮੀ ਅਵਾਰਡ ਹਰ ਸਾਲ ਕਿਸੇ ਨਾ ਕਿਸੇ ਰੂਪ ਵਿੱਚ ਸੰਗੀਤ ਜਗਤ ਨਾਲ ਜੁੜੇ ਲੋਕਾਂ ਨੂੰ ਦਿੱਤਾ ਜਾਂਦਾ ਹੈ ਜਿਵੇਂ ਫਿਲਮਾਂ ਵਿੱਚ ਔਸਕਰ ਮਿਲਦਾ ਹੈ ਉਵੇਂ ਹੀ ਸੰਗੀਤ ਵਿੱਚ ਗ੍ਰੈਮੀ ਅਵਾਰਡ ਸਭ ਤੋਂ ਵੱਡਾ ਅਵਾਰਡ ਹੈ ਹਨੀ ਸਿੰਘ ਨਾਮ ਦੇ ਗਾਇਕ ਨੇ ਇੱਕ ਵਾਰੀ ਗਾਇਆ ਸੀ ਆਪਣੇ ਗੀਤ ਦੇ ਵਿੱਚ ਵੀ ਮੈਂ ਗ੍ਰੈਮੀ ਲਿਆਉਂਗਾ ਇੱਕ ਇੰਟਰਵਿਊ ਵਿੱਚ ਉਹ ਕਹਿੰਦਾ ਕਿ ਮੈਂ ਏ ਆਰ ਰਹਿਮਾਨ ਨਾਲ ਕੋਈ ਗੀਤ ਕਰੂੰਗਾ ਜਿਹਨੂੰ ਬਣਾਉਣ ਵਿੱਚ ਕਈ ਸਾਲ ਲੱਗ ਸਕਦੇ ਆ ਤੇ ਉਸ ਗੀਤ ਤੇ ਮੈਨੂੰ ਗ੍ਰੈਮੀ ਅਵਾਰਡ ਮਿਲੂ मेरे दिल की तमन्ना, दिल की तमन्ना है।, है मुझे, मुझे कई साल लग जाएंगे जाए। लेकिन ये सपना जरूर पूरा होगा मेरे ले म्यूजिक पे एयर रहमान सर गाएगा और ये होगा जो जो मुझे बहुत साल लगेंगे लेकिन ये होगा और उस गाने के लिए मुझे ग्रैमी मिलेगा हम सोचो कि हनी सिंह वर्गा गायक संगीतकार कितना मशहूर है दुनिया भर में उसके किन्ने फैंस ने बंदा अजे ग्रैमी अवार्ड्स नरसदा पै ਪਰ ਤੁਹਾਨੂੰ ਇੱਕ ਅਜਿਹੇ ਸਿੱਖ 뮤זיਕ ਬੈਂਡ ਬਾਰੇ ਦੱਸਾਂਗੇ ਜਿਹੜਾ ਕਿ ਦੋ ਵਾਰ ਗ੍ਰੈਮੀ ਅਵਾਰਡ ਜਿੱਤ ਚੁੱਕਾ ਹੈ ਇੱਕ ਵਾਰ ਤਾਂ ਇਸ ਬੈਂਡ ਨੇ ਕਾਨੀ ਵੈਸਟ ਦੇ ਮੁਕਾਬਲੇ ਇਹ ਅਵਾਰਡ ਜਿੱਤਿਆ ਪਰ ਸ਼ਰਮ ਦੀ ਗੱਲ ਕਹੀਏ ਜਾਂ ਪਤਾ ਨਹੀਂ ਸਾਡੇ ਲੋਕਾਂ ਦੀ ਸੋਚ ਵਿੱਚ ਫਰਕ ਕਿ ਸਿੱਖਾਂ ਨੂੰ ਇਸ 뮤זיਕ ਬੈਂਡ ਬਾਰੇ ਪਤਾ ਵੀ ਨਹੀਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ 뮤זיਕ ਬੈਂਡ ਨੇ ਗ੍ਰੈਮੀ ਅਵਾਰਡ ਕਿਸੇ ਆਮ ਗੀਤ ਨੂੰ ਗਾ ਕੇ ਨਹੀਂ ਜਿੱਤਿਆ ਗੁਰਬਾਣੀ ਦੇ ਸ਼ਬਦ ਗਾ ਕੇ ਜਿੱਤਿਆ ਏਸ ਸਿੱਖ ਬੈਂਡ ਨੇ ਮਿਸਟਿਕ ਮਿਰਰ ਨਾਮ ਦੀ ਐਲਬਮ ਬਣਾਈ ਤੇ ਉਸ ਵਿੱਚ ਗੁਰੂ ਕ੍ਰੰਤ ਸਹਿਬ ਮਹਾਰਾਜ ਜੀ ਦੇ ਤਿੰਨ ਸ਼ਬਦ ਗਾਇਨ ਕੀਤੇ ਤੇ ਇਸ ਐਲਬਮ ਲਈ 2023 ਦੇ ਵਿੱਚ ਗ੍ਰੇਮੀ ਅਵਾਰਡ ਜਿੱਤਿਆ ਹੋਇਆ ਇਸ ਤੋਂ ਪਹਿਲਾਂ ਵੀ ਗੁਰਬਾਣੀ ਸ਼ਬਦਾਂ ਕਰਕੇ ਇਹਨਾਂ ਨੇ 2017 ਵਿੱਚ ਵੀ ਗ੍ਰੇਮੀ ਅਵਾਰਡ ਜਿੱਤਿਆ ਹੋਇਆ ਵਾਈਟ ਸਨ ਬੈਂਡ ਤਿੰਨ ਜਣਿਆਂ ਦਾ ਇੱਕ ਗਰੁੱਪ ਹੈ ਜਿਸ ਦੇ ਵਿੱਚ ਹਰੀ ਜੀਵਨ ਸਿੰਘ ਖਾਲਸਾ ਗੁਰੂ ਜਸਪਰ ਖਾਲਸਾ ਤੇ ਨਾਲ ਨੇ ਐਡਮ ਬੇਰੀ ਵਾਈਟਸਨ ਬੈਂਡ ਨੇ ਵਾਈਟਸਨ 2 ਐਲਬਮ ਤਿਆਰ ਕੀਤੀ ਜਿਸ ਵਿੱਚ ਗੁਰਬਾਣੀ ਦਾ ਸੰਗੀਤਬਦ ਪਾਠ ਕੀਤਾ ਗਿਆ ਸੀ ਇਸ ਐਲਬਮ ਨੇ 2016 ਵਿੱਚ ਬੇਹਤ ਪ੍ਰਸਿੱਧੀ ਹਾਸਲ ਕੀਤੀ ਸੀ ਤੇ ਆਈਟਿਊਨਸ ਦੀ ਸੂਚੀ 'ਚ ਚੋਟੀ ਤੇ ਰਹੀ 2017 ਵਿੱਚ ਇਸ ਐਲਬਮ ਨੂੰ ਗ੍ਰੈਮੀ ਮਿਲਿਆ ਸੀ ਵਾਈਟਸਨ 2 ਐਲਬਮ ਵਿੱਚ ਇੱਕ ਅਰਦਾਸ ਵਾਹਿਗੁਰੂ ਤਨ ਤਨ RAMਦਾਸ ਗੁਰੂ ਸਹਾਇ ਹੋਇਆ ਹਰ ਹਰ ਸਿਮਰੋ ਗੋਬਿੰਦ ਅਤੇ ਗੋਬਿੰਦੇ ਮੁਕੰਦੇ ਸ਼ਬਦ ਸ਼ਾਮਲ ਕੀਤੇ ਗਏ ਸੀ ਇਸ ਤੋਂ ਬਾਅਦ 2023 ਵਿੱਚ ਦੂਜੀ ਵਾਰ ਫਿਰ ਮਿਸਟਿਕ ਮਿਰਰ ਨਾਮ ਦੀ ਐਲਬਮ ਨੇ ਅਵਾਰਡ ਜਿੱਤਿਆ ਇਸ ਐਲਬਮ ਵਿੱਚ ਸਾਰੀਆਂ 10 ਰਚਨਾਵਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਸਨ ਗੁਰੂ ਨਾਨਕ ਸਾਹਿਬ ਦੇ ਜਪ ਬਾਣੀ ਦੇ ਦੋ ਸ਼ਬਦ ਆਖਣ ਜੋਰ ਚਪੈ ਨਹੀਂ ਜੋਰ ਅਤੇ ਪਵਨ ਗੁਰੂ ਬਾਣੀ ਦਾ ਸ਼ਬਦ ਸ਼ਾਮਲ ਸੰਗ ਗੁਰੂ ਗ੍ਰੰਥ ਸਾਹਿਬ ਵਿੱਚੋਂ ਹੀ ਤੀਜਾ ਸ਼ਬਦ ਨਾਮ ਨਰੰਜਨ ਨੀਰ ਨਰਾਇਣ ਉਹ ਵੀ ਸੀ ਜਿਹੜਾ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਰਾਗ ਵਿੱਚ ਰਚਿਆ ਸੀ ਇਹ ਤੀਜਾ ਸ਼ਬਦ ਸੀ ਅਜਿਹਾਂ ਮਿਊਜ਼ਿਕ ਆਵਾਜ਼ ਜਿਹਨੂੰ ਦਿਲਜੀਤ ਸਮੇਤ ਵੱਡੇ ਵੱਡੇ ਸਿੰਗਰ ਤਰਸਦੇ ਆ ਇਹ ਆਵਾਜ਼ ਗੁਰਬਾਣੀ ਨੂੰ ਮਿਲਣਾ ਹੀ ਵੱਡੀ ਗੱਲ ਹੈ ਉਹ ਵੀ ਦੋ ਵਾਰ ਪਰ ਦੂਜੇ ਪਾਸੇ ਜੇ ਗੱਲ ਕਰੀਏ ਆਪਾਂ ਸਿੱਖਾਂ ਦੀ ਸਿੱਖ ਕੀਮਤਨੀਆਂ ਦੀ ਕਰੀਏ ਤਾਂ ਇਹ ਦੇਖਿਆ ਗਿਆ ਕਿ ਅੱਜਕੱਲ ਇੱਕ ਤਾਂ ਰੂਹ ਤੋਂ ਗੁਰਬਾਣੀ ਗਾਇਨ ਕਰਨ ਵਾਲੇ ਕੀਰਤਨੀਏ ਆarte ਵਿੱਚ ਲੂਣ ਦੇ ਬਰਾਬਰ ਨੇ ਉੱਥੇ ਹੀ ਗੁਰਬਾਣੀ ਸਿਧਾਂਤ ਤੋਂ ਪਾਸੇ ਜਾ ਕੇ ਫਿਲਮੀ ਗੀਤਾਂ ਦੀਆਂ ਤਰਜ਼ਾਂ ਤੇ ਸ਼ਬਦ ਗਾਇਨ ਕੀਤੇ ਜਾ ਰਹੇ ਨੇ ਆਧੇ ਦੇ ਸਮੇਂ ਕੀਰਤਨ ਸਿਰਫ ਰੋਜ਼ਗਾਰ ਦਾ ਸਾਧਨ ਬਣ ਕੇ ਰਹਿ ਚੁੱਕਾ ਹੈ ਜਦੋਂ ਦੁਨੀਆ ਦੇ ਸਭ ਤੋਂ ਵੱਡੇ ਸੰਗੀਤਕ ਅਵਾਰਡ ਵਿੱਚ ਗੁਰਬਾਣੀ ਨੂੰ ਸਭ ਤੋਂ ਉੱਤਮ ਮੰਨ ਕੇ ਅਵਾਰਡ ਮਿਲਿਆ ਹੋਵੇ ਚਾਹੇ ਕਿ ਗੁਰਬਾਣੀ ਕਿਸੇ ਵੀ ਦੁਨਿਆਵੀ ਅਵਾਰਡ ਦੀ ਮਹਤਾਜ ਨਹੀਂ ਹੈ ਪਰ ਇੱਕ ਸੰਸਾਰ ਪੱਧਰ ਤੇ ਇਹ ਬਹੁਤ ਵੱਡੀ ਪ੍ਰਾਪਤੀ ਹੈ ਕਿ ਹਰ ਮੈਦਾਨ ਫਤਿਹ ਦੇ ਸਿਧਾਂਤ ਤੇ ਵਿਦੇਸ਼ ਦੇ ਲੋਕਾਂ ਨੇ ਸਿੱਖ ਸੱਜ ਕੇ ਗੁਰਬਾਣੀ ਗਾਇਨ ਕਰਕੇ ਇਨਾ ਵੱਡਾ ਅਵਾਰਡ ਜਿੱਤਿਆ ਹੋਵੇ ਕਿਉਂਕਿ ਪੰਜਾਬ ਦੇ ਵਿੱਚ ਸਿੱਖਾਂ ਦਾ ਸਿੱਖ ਕੀਰਤਨੀਆਂ ਦਾ ਵਿਸਰ ਇਨਾ ਵੱਡਾ ਨਹੀਂ ਹੋ ਸਕਿਆ ਕਿ ਉਹ ਗਲੋਬਲ ਪੱਧਰ ਤੇ ਕੋਈ ਕੀਰਤੀ ਮੰਦ ਸਥਾਪਿਤ ਕਰ ਸਕਣ ਜਾਂ ਫਿਰ ਕੋਈ ਗ੍ਰੈਮੀ ਅਵਾਰਡ ਦੀ ਸੋਚ ਰੱਖਣ ਅੱਜ ਵੀ ਸਾਡੇ ਬੱਚਿਆਂ ਨੂੰ ਗੁਰਬਾਣੀ ਨਾਲ ਇਸ ਕਰਕੇ ਜੋੜਨ ਦੀ ਲੋੜ ਹੈ ਕਿ ਦੁਨੀਆਂ ਵਿੱਚ ਗੁਰਬਾਣੀ ਦਾ ਸੁਨੇਹਾ ਵੀ ਜਾਵੇ ਤੇ ਗੁਰਬਾਣੀ ਸੁਣ ਕੇ ਗੁਰੂ ਦੇ ਉਪਦੇਸ਼ ਨਾਲ ਸਿੱਖ ਦੀ ਅੰਦਰੂਨੀ ਪਰਪਕਟਾ ਵੀ ਹੋਵੇ। ਬਾਬੇ ਮਰਦਾਨੇ ਦੀ ਰਬਾਬ ਵਜੇ ਤੇ ਉਸ ਨਾਲ ਗਾਇਨ ਕੀਤੀ ਗੁਰਬਾਣੀ ਦੁਨੀਆਂ ਦੇ ਕਾਲ ਜੇ ਠੰਡ ਨਾ ਪਾਵੇ ਇਹ ਹੋ ਨਹੀਂ ਸਕਦਾ। ਇਹ ਗੱਲ ਵੱਖਰੀ ਹੈ ਕਿ ਗੁਰਬਾਣੀ ਨੂੰ ਪੰਜਾਬ ਪੱਧਰ ਤੇ ਉਹ ਰੁਤਬਾ ਨਹੀਂ ਮਿਲਿਆ ਜੋ ਮਿਲਣਾ ਚਾਹੀਦਾ ਸੀ। ਪਰ ਉਹ ਵਾਈਟਸਨ ਬੈਂਡ ਦੇ ਹਰਜੀਵਨ ਸਿੰਘ ਖਾਲਸਾ ਤੇ ਗੁਰਜਸ ਕੋਰ ਖਾਲਸਾ ਨੇ ਇਹ ਕਾਰਜ ਕਰਕੇ ਵੱਡਾ ਮਾਰ ਕਾ ਮਾਰਿਆ ਜਿਸ ਤੇ ਸਿੱਖ ਕੌਮ ਨੂੰ ਮਾਣ ਨਹੀਂ ਹੋਣਾ ਚਾਹੀਦਾ ਤੇ ਹਰ ਮੈਦਾਨ ਫਤਿਹ ਦੇ ਸੰਕਲਪ ਨੂੰ ਧਿਆਨ ਚ ਰੱਖਦੇ ਹੋਏ ਗਲੋਬਲ ਲੈਵਲ ਤੇ ਵੀ ਅਜਿਹੇ ਕਾਰਜ ਕਰਨੇ ਚਾਹੀਦੇ ਆ ਜਿਹੜੇ ਦੁਨੀਆ ਵਿੱਚ ਗੁਰੂ ਕ੍ਰੰਤ ਸਹਿਬ ਮਹਾਰਾਜ ਜੀ ਦੇ ਗਲੋਬਲ ਵਿਜ਼ਨ ਨੂੰ ਪ੍ਰਚਾਰਨ ਦਾ ਸਾਧਨ ਬਣ ਇਥੇ ਕਦੇ ਸਾਡੇ ਰਾਗੀ ਆਪਣੀਆਂ ਡਿਊਟੀਆਂ ਬਦਲੇ ਸ਼੍ਰੋਮਣੀ ਕਮੇਟੀ ਨਾਲ ਸਿੰਘ ਵਸਾਈ ਬੈਠੇ ਹੁੰਦੇ ਆ ਤੇ ਕਦੇ ਕੋਈ ਰਾਗੀ ਫਿਲਮੀ ਤਰਜ਼ਾ ਤੇ ਗੁਰਬਾਣੀ गा ਕੇ ਸੰਗਤ ਦੇ ਕੋਲੋਂ ਆਪਣੀ ਲਾਹ-ਪਾਹ ਕਰਵਾ ਰਿਹਾ ਹੁੰਦਾ ਹੈ ਇਹ ਕੀਰਤਨ ਕੋਈ ਆਮ ਨਹੀਂ ਇਹ ਇਲਾਹੀ ਬਾਣ ਦਾ ਕੀਰਤਨ ਹੈ ਜਿਹੜਾ ਡੁੱਬਦਿਆਂ ਨੂੰ ਤਾਰਦਾ ਹੈ ਤਪ ਦੇ ਸੀਨੇ ਠਾਰਦਾ ਹੈ ਲੋੜ ਹੈ ਅਸੀਂ ਵੀ ਇੱਕ ਦੁਨੀਆ ਪੰਦਰ ਦੀ ਸੋਚ ਰੱਖ ਕੇ ਸਿੱਖੀ ਵਿੱਚ ਪਰਪੱਕ ਹੋ ਕੇ ਅਜਿਹੇ ਕਾਰਜ ਕਰੀਏ ਕਿ ਦੁਨੀਆ ਸਾਡੇ ਬਾਰੇ ਗੱਲਾਂ ਕਰੇ ਕਿ ਇਹ ਕੰਮ ਸਿਖਾਨੇ ਕਰਕੇ ਦਿਖਾਇਆ ਤੁਹਾਨੂੰ ਪਹਿਲਾਂ ਇਸ ਵਾਈਟ ਸਨ ਸਿੱਖ ਬੈਂਡ ਬਾਰੇ ਪਤਾ ਸੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਸ਼ੇਅਰ ਜਰੂਰ ਕਰਿਓ ਹੋਰ ਨਾਲ ਲੋਕਾਂ ਨੂੰ ਵੀ ਇਸ ਸਿੱਖ ਬੈਂਡ ਅਤੇ ਉਹਨਾਂ ਵੱਲੋਂ ਜਿੱਤੇ ਦੋ ਵਾਰ ਗ੍ਰੈਮੀ ਅਵਾਰਡ ਬਾਰੇ ਜਾਣਕਾਰੀ ਹਾਂਜੀ ਵੀਰੋ ਐਸੀ ਜੀ ਅੱਜ ਦੀ ਵੀਡੀਓ ਗੋਰੀਆਂ ਨੂੰ ਗੁਰੂ ਦੀ ਬਾਣੀ ਐਡੀ ਕੋ ਸੋਹਣੀ ਲੱਗੀ ਐਡੀ ਕੋ ਚੰਗੀ ਲੱਗੀ ਤੇ ਬਹੁਤ ਵੱਡਾ ਸਿੰਗਿੰਗ ਦਾ ਜਿਹੜਾ ਇੱਕ ਅਵਾਰਡ ਜਿਹਨੂੰ ਅਸੀਂ ਕਹਿੰਨੇ ਆ ਉਹ ਸਿੱਖ ਸਰਦਾਰਾਂ ਨੇ ਜਿੱਤਿਆ ਤੇ ਸਿੱਖ ਕੌਮ ਵਾਸਤੇ ਬਹੁਤ ਪ੍ਰਾਊਡ ਦੀ ਗੱਲ ਏ ਤੇ ਮੈਂ ਉਹਨਾਂ ਨੂੰ ਮੁਬਾਰਕਬਾਦ ਪੇਸ਼ ਕਰਨਾ ਵਾਂ ਕਿ ਸਿੱਖਾਂ ਨੇ ਗੁਰੂ ਦੀ ਬਾਣੀ ਸੁਣਾ ਕੇ ਬਹੁਤ ਵੱਡਾ ਅਵਾਰਡ ਜਿੱਤਿਆ ਤੇ ਗੋਰਿਆਂ ਨੂੰ ਗੁਰੂ ਦੀ ਬਾਣੀ ਐਡੀ ਚੰਗੀ ਲੱਗੀ ਅਮਰੀਕਾ ਦੇ ਅੰਦਰ ਪੰਜਾਬ ਵੀ ਨਹੀਂ ਲੈਂਦਾ ਚੜਦਾ ਕੋਈ ਪੰਜਾਬ ਨਹੀਂ ਇੱਕ ਦੂਸਰਾ ਮੁਲਕ ਜਿੱਥੇ ਜ਼ਿਆਦਾਤਰ ਤਦਾਦ ਅੰਗਰੇਜ਼ਾਂ ਦੀ ਏ ਉੱਥੇ ਗੁਰੂ ਦੀ ਬਾਣੀ गा ਕੇ ਤੇ ਸਿੰਗਿੰਗ ਦਾ ਅਵਾਰਡ ਜਿੱਤਣਾ ਇਹ ਬਹੁਤ ਵੱਡੀ ਗੱਲ ਏ ਲੇਕਿਨ ਗੋਦੀ ਮੀਡੀਆ ਬਿਲਕੁਲ ਖਮੋਸ਼ ਰਹਾ ਆਪਣੀ ਸੋ ਗੋਲਡ ਪੋਲਿਟਿਕਸ ਕਰਨ ਵਾਸਤੇ ਤੇ ਉਹ ਉਹ ਕਰਦੇ ਨੇ ਕੋਈ ਚਰਚਾ ਨਹੀਂ ਕੀਤੀ ਕੋਈ ਕਿਸੇ ਨੂੰ ਇਹਨਾਂ ਨੇ ਮੁਬਾਰਕ ਨਹੀਂ ਦਿੱਤੀ ਪਤਾ ਨਹੀਂ 21 ਚੀਜ਼ਾਂ ਕਰਦੀ ਗੋਦੀ ਮੀਡੀਆ ਹਮੇਸ਼ਾ ਅੱਗ ਲੱਗੀ ਰਹਿੰਦੀ ਇਹਨਾਂ ਨੂੰ ਕਿ ਸਿੱਖ ਸਰਦਾਰ ਅਗਰ ਕੋਈ ਚੰਗਾ ਕੰਮ ਕਰ ਲੈਣ ਸਿੱਖ ਸਰਦਾਰ ਅਗਰ ਕੋਈ ਜਿੱਤ ਜਨ ਤੇ ਇਹਨਾਂ ਨੂੰ ਵੈਸੇ ਹੀ ਅੱਗ ਲੱਗ ਜਾਂਦੀ ਹੈ ਤੇ ਐਸੀ ਜੀ ਅੱਜ ਦੀ ਵੀਡੀਓ ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ ਬਾਕੀ ਮਿਲ ਲਿਆ ਕਿਸੇ ਨੈਕਸਟ ਵੀਡੀਓ ਦੇ ਅੰਦਰ